ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਜੀ ਉਸ ਪਿੰਡ ਦੇ ਬਾਰੇ ਜਿਹੜੇ ਕਹਿੰਦੇ ਬੱਦਲਾਂ ਤੋਂ ਵੀ ਉੱਪਰ ਜਾ ਕੇ ਵਸਿਆ ਹੋਇਆ ਵਾ, ਉਹ ਵੀ ਪਹਾੜਾਂ ਦੇ ਵਿੱਚ। ਕਹਿੰਦੇ ਇਸ ਪਿੰਡ ਦੇ ਵਿੱਚ ਬਾਰਿਸ਼ ਬਹੁਤ ਘੱਟ ਹੁੰਦੀ ਆ, ਪਰ ਫਿਰ ਵੀ ਇਸ ਪਿੰਡ ਦੇ ਵਿੱਚ ਪਾਣੀ ਦੀ ਬਿਲਕੁਲ ਵੀ ਕਮੀ ਨਹੀਂ ਹੁੰਦੀ ਗੀ, ਕਿਉਂਕਿ ਇੱਥੇ ਝਰਨੇ ਕਹਿੰਦੇ ਬਹੁਤ ਜ਼ਿਆਦਾ ਆ। ਇਹ ਪਿੰਡ ਕਹਿੰਦੇ ਸਮੁੰਦਰ ਤੱਟ ਤੋਂ ਚਾਰ ਹਜ਼ਾਰ ਮੀਟਰ ਉੱਪਰ ਆ। ਤੇ ਕਹਿੰਦੇ ਜੇ ਇਸ ਪਿੰਡ ਦੇ ਨਜ਼ਾਰੇ ਤੁਸੀਂ ਲੈਣੇ ਆ ਤੇ ਜਾਣਾ ਚਾਹੁੰਦੇ ਆ, ਤਾਂ ਤੁਹਾਨੂੰ ਜਾਣ ਦੇ ਵਾਸਤੇ ਕੱਚੀਆਂ ਰਾਸਤੇ ਜਾਂ ਫਿਰ ਪੌੜੀਆਂ ਦੀ ਮਦਦ ਦੇ ਨਾਲ ਤੁਸੀਂ ਇਸ ਪਿੰਡ ਦੇ ਵਿੱਚ ਕਹਿੰਦੇ ਪਹੁੰਚ ਸਕਦੇ ਆ ਤੇ ਨਜ਼ਾਰੇ ਲੈ ਸਕਦੇ ਆ। ਕਹਿੰਦੇ ਬਹੁਤ ਸਾਰੇ ਲੋਕ ਇਸ ਪਿੰਡ ਨੂੰ ਦੇਖਣ ਦੇ ਵਾਸਤੇ ਜਾਂਦੇ ਆ, ਨਜ਼ਾਰੇ ਲੈਣ ਜਾਂਦੇ ਆ ਤੇ ਬੱਦਲਾਂ ਨੂੰ ਕਹਿੰਦੇ ਛੂਹਣ ਦੇ ਵਾਸਤੇ ਜਾਂਦੇ ਆ। ਇਹ ਪਿੰਡ ਜੀ ਯਮਨ ਦੀ ਰਾਜਧਾਨੀ ਦੇ ਵਿੱਚ ਕਹਿੰਦੇ ਸਥਿਤ ਆ। ਕੱਚੇ ਰਾਸਤਿਆਂ ਦੇ ਰਾ- ਰਾਹੀਂ ਲੋਕ ਨਜ਼ਾਰੇ ਖੂਬ ਲੈਂਦੇ ਆ ਤੇ ਉੱਪਰ ਜਾ ਕੇ ਆਨੰਦ ਮਾਣਦੇ ਆ, ਜਦੋਂ ਬੱਦਲਾਂ ਨੂੰ ਕਹਿੰਦੇ ਛੂੰਹਦੇ ਆ। ਸੋ ਕਿੱਦਾਂ ਲੱਗਿਆ ਜੀ ਤੁਹਾਨੂੰ ਇਹ ਪਿੰਡ ਜਿਹੜਾ ਕਿ ਬੱਦਲਾਂ ਦੇ ਵਿੱਚ ਵਸਿਆ ਹੋਇਆ ਵਾ ਜਾ ਕੇ? ਕਹਿੰਦੇ ਜਦੋਂ ਉੱਪਰ ਹਾਈਟ ਤੋਂ ਜਾ ਕੇ ਥੱਲੇ ਧਰਤੀ ਨੂੰ ਦੇਖਦੇ ਆ ਤਾਂ ਬੰਦਿਆਂ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾਗਾ। ਕਿਉਂ? ਕਿਉਂਕਿ ਇਹ ਬੱਦਲਾਂ ਦੇ ਵਿੱਚ ਵਸਿਆ ਹੋਣ ਕਰਕੇ ਬੱਦਲਾਂ ਤੋਂ ਨੀਚੇ ਬੰਦਿਆਂ ਨੂੰ ਕਹਿੰਦੇ ਕੁਝ ਦਿਖਦਾ ਹੀ ਨਹੀਂਗਾ। ਸੋ ਇਸ ਕਰਕੇ ਇਹ ਬਹੁਤ ਹੀ ਸ਼ਾਨਦਾਰ ਪਿੰਡ ਆ ਜੀ। ਤੁਹਾਨੂੰ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਮੇਰੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਿਆ ਕਰੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰਕੇ ਜਾਇਆ ਕਰੋ ਜੀ। ਸਤਿ ਸ਼੍ਰੀ ਅਕਾਲ।